ਤਾਂ ਇਹ ਦਾਅਵਾ ਹੈ ਰਾਜੇ ਖੇਲੇ ਦਾ। ਲਓ ਸਾਹਮਣੇ ਪਹਿਲੀ ਵਾਰ ਇਹ ਆ ਕਹਿੰਦੇ ਲੁਧਿਆਣੇ ਵਾਲਾ, ਬੱਲੇ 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 ਬੱਲੇ, ਜੁੜ ਗਏ ਜੁੜ ਗਏ ਚਾਰ।
ਪਹਿਲੀ ਤੇ ਰਨ ਚਾਰ।
ਆਓ ਜੁੜ ਗਏ ਚਾਰ ਕਹਿੰਦੇ ਰਨ ਕਹਿੰਦੇ ਮੁੰਡੇ ਨੇ ਕਹਿੰਦੇ ਮੋਟਰਸਾਈਕਲ ਜਿੱਤ ਕੇ ਜਿਹੜੀ ਕਹਿੰਦੇ ਬੱਲੇ ਬੱਲੇ ਕਰਾਈ ਸੀ ਮੇਰੇ ਪੰਜਾਬੀ ਵੀਰੇ। ਆਓ ਪਰ ਉਹ ਧੁੰਨਾ ਧੁੰਨਾ ਧੁੰਨਾ, ਆਓ ਜ਼ਿਆਦਾ ਦੇਰ ਤੱਕ ਲੱਗੀ ਭਵਾ ਵਾਲਿਆ, ਪਰ ਦੂਜੇ ਪਾਸੇ ਪਹਿਲੀ ਵਾਰ ਖੇਡਿਆ ਗਿਆ ਸ਼ਾਟ ਔਰ ਰਨ ਕਹਿੰਦੇ ਜਿਹੜੇ ਪੁਆਇੰਟ ਤੇ ਯਕੀਨਨ ਤੌਰ ਤੇ ਕਹਿੰਦੇ ਜਿਹੜਾ ਚਾਰ ਦਾ ਵਾਧਾ ਆਓ ਮਾਂਡੇ ਮਾਂਡੀ ਵਾਲੇ ਨੇ ਕਹਿੰਦੇ ਲੈ ਵੀ ਭਵਾ ਵਾਲਾ ਕਹਿੰਦੇ ਮੇਰੇ ਵੀਰੋ ਕਹਿੰਦੇ ਦਮ ਰੱਖਦਾ, ਪਰ ਸਾਹਮਣੇ ਟਰੈਕਟਰ ਦਾ ਜੇਤੂ ਆਓ ਮਾਂਡੀ ਵਾਲਾ ਔਰ ਕਹਿੰਦੇ ਖੇਡਿਆ ਗਿਆ
ਹੁਣ ਤਾਂ ਇੱਕ ਬੰਦਾ ਵਾ।
ਬੱਲੇ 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 ਬੱਲੇ, ਜੁੜ ਗਏ ਚਾਰ, ਜੁੜ ਗਏ ਚਾਰ।
ਸ਼ਾਟ। ਇਹ ਸਟਾਡਾ ਪ੍ਰੀਤ ਭਰਾ ਕਹਿੰਦੇ ਸਾਡੇ ਐਡਵੋਕੇਟ ਸਾਹਿਬ ਮੇਰੇ ਕੋਲ ਕਹਿੰਦੇ ਆ ਵੱਡੇ ਕਹਿੰਦੇ ਅਨਾਉਂਸ।
ਉਹ ਬੱਲੇ ਗਿਆਰਾਂ ਸੌ ਗਿਆਰਾਂ ਸੌ
ਗਿਆਰਾਂ ਸੌ ਦੀ ਕਹਿੰਦੇ ਵਿਕਟ ਕਹਿੰਦੇ ਪ੍ਰਾਪਤ ਕਰ ਗਿਆ ਵੀਰੂ ਭਾਜੀ। ਕਿ ਕਾਲਾ ਰੰਗ ਤਾਂ ਧੁੱਪਾਂ ਨੂੰ ਸਹਿ ਲੈਂਦਾ, ਗੋਰੇ ਰੰਗ ਤੇ ਪੈਂਦੇ ਨਿਸ਼ਾਨ ਦੇਖੋ, ਉਹ ਗੋਰੇ ਕਾਲੇ ਰੰਗਾਂ ਵਿੱਚ ਕੀ ਰੱਖਿਆ, ਚੰਗਾ ਕੰਮ ਤੇ ਚੰਗਾ ਇਨਸਾਨ ਦੇਖੋ।
ਸ਼ਾਟ ਆ ਯਾਰ।
ਇੱਕ ਪਾਸੇ ਵੀਰੂ ਹੈ ਤੇ ਦੂਜੇ ਪਾਸੇ ਪਰਦੀਪ।
ਓਏ ਸ਼ਾਟ ਆ ਯਾਰ।
ਚਾਰ ਜੁੜ ਗਏ ਮੇਰੇ ਮਿੱਤਰੋ, ਲੈ ਵੀ ਚਾਰ ਜਾਂ ਫਿਰ ਵੱਜ ਗਏ ਮੇਰੇ ਮਿੱਤਰੋ, ਸੇਵ ਕਰ ਲਏ। ਇਹ ਇੰਦਰ ਆ ਕਹਿੰਦੇ ਚੌਂਕਾਂ ਦੇ ਨੇ ਵਾਰਡ ਨੰਬਰ ਸੱਤ ਵਾਲਾ, ਇੱਕ ਕਹਿੰਦੇ ਇੰਦਰ ਚੌਂਕਿਆਂ ਵਾਲੇ ਦੇ ਕਹਿੰਦੇ ਵੱਡੇ ਚਰਚੇ ਆ। ਬਾਲ ਬੱਲੇ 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 ਬੱਲੇ, ਆਓ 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 ਮੋਰ ਤਾਂ
ਸਰ ਟੀਮਾਂ 'ਚ ਪਲੇਅਰ ਕਹਿੰਦੇ ਚੋਟੀ ਦੇ ਇਹ ਹੈ। ਉਹ ਸਾਹਮਣੇ ਪੈਂਦੀ ਵਾਰ, ਪਰ ਮੁੰਡਾ ਕਹਿੰਦੇ ਮਿੱਡੀ ਕਰਵਾ ਗਿਆ ਸਿਰ। ਲੈ ਵੀ ਅਮਿਤ ਰਨ ਤੇ ਬਣਾਉਣੇ ਪੈਣੇ ਆ ਨਹੀਂ ਇੰਨਾ। ਲਓ ਸਾਹਮਣੇ ਕਹਿੰਦੇ ਬਾਲ ਪਾਲੀ, ਇਹ ਨਯਨ ਗੱਭਰੂ ਤਿਆਰ ਬਰ ਤਿਆਰ ਹੈ, ਪਰ ਪੈਂਦੀ ਬਾਲ ਤੇ ਜੁੜ ਗਏ ਚਾਰ।
ਇਹ ਅਮਿਤ ਹੈ, ਉਹਨੂੰ ਵੀ ਪਤਾ ਹੈ ਜੇ ਕਿਤੇ ਐਨ ਕਹਿੰਦੇ ਚਾਰ ਦਿਨ ਤੇ ਤਿੰਨ ਰਾਤਾਂ ਸਾਰਾ ਖਰਚਾ ਕਿਤੇ
ਉਹ ਬੱਲੇ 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 ਬੱਲੇ, ਪਰ ਜੁੜ ਗਏ
ਕੀ ਆ?
ਚਾਰ ਚਾਰ ਜੁੜ ਗਏ ਮੇਰੇ ਮਿੱਤਰੋ ਕਿ ਤੀਹ ਤੋਂ ਬਣ ਗਿਆ ਲਾੜਾ। ਇਹ ਕਹਿੰਦੇ ਅੱਜ ਪੂਲ ਕਲੀਅਰ ਕਰੇ ਮੇਰੇ ਮਿੱਤਰੋ, ਫਾਈਨਲ ਤੇ ਪੁੱਜ ਦੀ ਟੀਮ ਕਹਿੰਦੇ ਲੁਧਿਆਣੇ ਵਾਲੇ ਦੀ, ਐਨ ਕਹਿੰਦੇ ਝਾਂਜ ਪਿੰਡ ਦੇ ਸ਼ੁਭਮ ਲੁਧਿਆਣਾ।
ਸ਼ਾਟ ਆ ਯਾਰ।
ਅੱਜ ਟਰੈਕਟਰ ਜਿੱਤਿਆ ਤੇ ਥੋੜੇ ਦਿਨ ਪਹਿਲਾਂ ਅੱਠ ਤਰੀਕ ਸੀ ਸਹਿਜੋ ਮਾਜਰੇ ਦੇ ਕ੍ਰਿਕਟ ਕੱਪ ਦੀ, ਗਿਆਰਾਂ ਹਜ਼ਾਰ ਦੇ ਇੱਕ ਜਿੱਤਿਆ ਹੈ।
ਸ਼ਾਟ ਆ ਯਾਰ।
ਕਹਿੰਦੇ ਪੰਜ ਫੇਰ ਟਰੈਕਟਰਾਂ ਜੇਤੂ ਕਹਿੰਦੇ ਬਾਹਰ ਪਾਉਣ ਲਈ ਤਿਆਰ ਬਰ ਤਿਆਰ ਪਰਦੀਪ।
ਸ਼ਾਟ ਆ ਯਾਰ।
ਐਨ ਕਹਿੰਦੇ ਫੈਨ ਫੋਲੋਇੰਗ ਬੜੀ ਵੱਡੀ ਆ ਮੇਰੇ ਮਿੱਤਰੋ। ਪੈਂਦੀ ਬਾਲ ਇੱਕ ਵਾਰ ਫੇਰ ਆਹ ਕਹਿੰਦੇ ਲੌਂਗ ਆਨ ਤੇ ਖੇਡਿਆ ਗਿਆ ਸ਼ਾਟ। ਹਾਂ ਯਕੀਨਨ ਤੌਰ ਤੇ
ਇਹ ਆ ਰਵੀ ਮੇਰੇ ਵੀਰੋ ਸਟਾਡਾ ਵਰਗਾ ਖਿਡਾਰੀ ਹੈ, ਪਰ ਪਾਉਂਦਾ ਬਾਲ।
ਓਏ ਸ਼ਾਟ ਆ ਬਾਈ।
ਬੱਲੇ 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 ਬੱਲੇ, ਪਹਿਲੀ ਤੇ ਛੱਕਾ ਮਾਰ ਗਿਆ।
ਪਹਿਲੀ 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 ਮੁੰਡਾ ਕਹਿੰਦੇ ਬਾਲ ਪਾਉਣ ਲਈ ਆਰ ਵੀ ਇੱਕ ਵਾਰ
ਝਾਂਜ ਵਾਲਾ। ਓਏ ਹੋਏ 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 ਹੋਏ, ਲਗਾਤਾਰ ਦੋ।
ਵੀਰੂ ਦੂਜਾ
ਛੱਕਾ ਵੱਜ ਗਿਆ ਲੱਗਾ ਮੁੰਡਾ ਕਹਿੰਦੇ ਆਰਮੀ ਇੱਕ ਵਾਰ ਫੇਰ ਆਹ ਕਹਿੰਦੇ
ਲਾ ਦੇ ਤੁਸੀਂ। ਸ਼ਾਟ ਆ ਬਾਈ ਓਏ। ਤਿੰਨ ਬੋਲਾਂ ਇੱਕੀ ਆ ਗਏ।
ਕਹਿੰਦੇ ਵੀ ਏਟੀਐਮ ਕਾਰਡ ਤੇ ਆਪ ਚੱਲ ਕੇ ਆਏ ਹੋਏ ਹੈ। ਉਹ ਸਭ
ਓ ਮਿਥਲੇਸ਼ ਓਏ। ਨਹੀਂ ਨਹੀਂ,
ਦੀਪਕ ਜੀ ਕਿੱਥੇ ਹੋ?
ਕੀਤੀ ਆ ਪੈਂਦੀ ਬਾਲ ਲੱਗਿਆ ਜੇ
ਸ਼ਾਟ ਆ ਯਾਰ।
ਬੱਲੇ ਬੱਲੇ ਬੱਲੇ, ਜੁੜ ਗਏ ਚਾਰ, ਜੁੜ ਗਏ ਚਾਰ।
ਸਿਰਾ ਕਰਾ ਦਾ ਰਮਿਤ ਨੇ।
ਆਓ ਚਾਰ ਜੁੜ ਗਏ, ਪਰ ਦੇ ਵਿੱਚੋਂ ਪੰਜ ਵੱਜ ਇੱਕੀ ਸੌ ਦੀ ਬਾਲ।
ਓਏ ਹੋਏ ਹੋਏ, ਇੱਕੀ ਸੌ ਦਾ ਛੱਕਾ ਵੱਜ ਗਿਆ। ਸ਼ਾਟ ਆ ਯਾਰ।
ਜੇ ਕਿਤੇ ਨਾ ਪਈ ਫਿਰ ਗੱਲਾਂ ਹੋਰ।
ਓਏ ਚੁਤਾਲੀ ਆ ਗਏ, ਚੁਤਾਲੀ। ਚੁਤਾਲੀਆਂ ਵਾਲਾ ਮੋਰ ਬਣ ਗਿਆ।
ਏ ਠਾ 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 ਠਾ
ਸ਼ੁਭਮ ਭਰਾ ਕਰੇ ਨਾਲ ਕਦੇ ਭਰਾ ਸਾਡਾ ਬੁੱਕ ਨੇ ਅਨਾਉਂਸਮੈਂਟ ਕਰਾਉਂਦਾ ਮੇਰੇ ਵੀਰੋ, ਸਾਰੇ ਬੁਲਾ ਰਹੇ।
ਚੁਤਾਲੀ।
ਹੋਰ ਲਓ ਸਾਹਮਣੇ, ਬੱਲੇ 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 ਬੱਲੇ, ਉਧਰ ਵੇਖ ਲਾ, ਪਹਿਲੀ ਤੇ ਕਹਿੰਦੇ ਜਹਾਜ਼ ਵਾਲੇ ਨੇ ਮੋੜ ਦਿੱਤਾ ਹੈ।
ਪਹਿਲੀ ਤੇ ਗੌਰਵ ਮੁੜ ਗਿਆ।
ਲੁਧਿਆਣੇ ਵਾਲਾ ਗੌਰਵ ਤੇਰਾ ਤਾਂ ਪਹਿਲਾ ਸੀ, ਹੁਣ ਤੇ ਮਸਲਾ ਬਣ ਗਿਆ ਜੇ। ਪਰ ਇਹ ਚੰਡੀਗੜ੍ਹੀਆ ਇਹਨੂੰ ਜ਼ਿਆਦਾ ਦੇਰ ਤੱਕ ਰੋਕਣਾ ਇਹ ਵੀ ਭਮਾ ਵਾਲਿਆ
ਸ਼ਾਟ।
ਮਾਰ ਕਰਦਾ ਹੈ। ਲਓ ਸਾਹਮਣੇ ਮਨਦੀਪ ਦੀ ਬਾਤ ਤੇ ਚੰਡੀਗੜ੍ਹੀਆ।
ਹਾਂ ਹਾਂ,
ਇਹ ਬੱਲੇ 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 ਬੱਲੇ, ਜੁੜ ਗਏ ਚਾਰ ਜਾਂ ਛੇ, ਜੁੜ ਗਏ ਚਾਰ।
ਹੈਲੋ। ਹਾਂ ਹਾਂ, ਨਹੀਂ ਨਹੀਂ, ਨੋ ਨਹੀਂ ਸੀ।
ਦੇਖਣ ਵਾਲਾ ਜਾਂ ਚੰਡੀਗੜ੍ਹ ਨਹੀਂ ਜਾਂ ਜਗਰਾਵਾਂ ਵਾਲੇ ਨਹੀਂ।
ਓਏ ਸ਼ਾਟ ਆ ਯਾਰ,
ਲਓ ਸਾਹਮਣੇ ਪੈਂਦੀ ਬਾਲ ਤੇ ਜੁੜ ਗਏ ਛੇ ਸਕੋਰ। ਕਹਿੰਦੇ ਜਗਰਾਵਾਂ ਵਾਲਾ ਹੈ। ਲਓ ਸਾਹਮਣੇ ਪੈਂਦੀ ਬਾਲ ਕੈਂਗ ਇੱਥੇ
ਸ਼ਾਟ ਆ ਯਾਰ,
ਕਰਨ ਲੱਗੇ ਨੌਜਵਾਨਾਂ ਚੰਡੀਗੜ੍ਹੀਆ ਲੋਕ ਇਹ ਗੱਲਾਂ ਕਰਨ ਲੱਗੇ ਆ ਕਿ ਪਹਿਲੇ ਮੈਚ ਵਿੱਚ ਟੱਕੇ ਨਹੀਂ ਛੱਕੇ ਲੱਗੇ ਆ, ਆਹ ਮੈਚ ਮਾਰੇ ਫੇਰ ਕਿਤੇ ਗੱਲਾਂ ਤੇ ਲੱਗਣਗੇ।
ਸ਼ਾਟ ਆ ਬਾਈ।
ਪਰ ਦੂਜੇ ਰਨ ਦੀ ਕੋਸ਼ਿਸ਼ ਟੱਕ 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 ਟੱਕ।
ਓਏ ਬਾਲ ਆ ਬਾਈ, ਸਿਰੇ ਦੀ ਬਾਲ ਪਾ ਗਿਆ ਯਾਰ ਮੁੰਡਾ।
ਦੱਸਿਆ ਜੇ ਵੀ ਜਿਹਦੀ ਖੇਡ ਵਧੀਆ ਲੱਗੀ ਹੈ। ਉਹ ਆਉਂਦਾ ਸਪਾਰੀਆਂ ਨੇ। ਲਓ ਸਾਹਮਣੇ ਗੁਲਸ਼ਨ ਹੈ, ਲਓ ਸਾਹਮਣੇ ਪੈਗੀ ਬਾਲ।
ਬਾਲ ਆ ਬਾਈ, ਵੇਰੀਏਸ਼ਨ।
ਪਰ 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 ਮਿੰਦੀ ਤੇ ਗੁਲਸ਼ਨ ਦੇ ਜੰਬਲ ਵੱਧ ਗਿਆ ਮੇਰੇ ਵੀਰੋ। ਆ ਦੂਜੇ ਪਾਸੇ ਗੁਲਸ਼ਨ ਆ ਠੋਕੇਬਾਜ਼ ਦੀ ਧਰਤੀ ਤੋਂ। ਆਹ ਮੁੰਡਾ ਵੀ ਕਹਿੰਦੇ ਮੇਰੇ ਮਿੱਤਰੋ ਮੋਟਰਸਾਈਕਲ ਦਾ ਜਿਹੜਾ ਜੇਤੂਗਾ।
ਬੋਲੀ ਮੁੰਡਾ ਤਿਆਰ ਬਰ ਤਿਆਰ ਤੇ ਗੁਲਸ਼ਨ।
ਸ਼ਾਟ ਹੈ।
ਲਓ ਸਾਹਮਣੇ
ਆਹ ਲਓ ਛੱਕਾ ਕਿਤੇ ਇੱਕ ਹੋਰ ਵੱਜ ਗਿਆ। ਲੀੜਾ ਡੂੰਘੀ ਲੋੜ ਨੇ ਉਹ ਬਹੁਤ ਤਾਂ ਸਿੱਧੂ ਹੱਥ ਸਿੱਕ ਜਾਂਦੇ ਨੇ ਜਿਹੜੇ ਮੁਸੀਬਤਾਂ ਦਾ ਭਾਰ ਗਿਰਦਾ ਕਿ ਮਾਰੇ ਟਾਈਮ ਜਿਹੜੇ ਜਿਹੜੇ ਨਾਲ ਖੜੇ ਨੇ ਉਹ ਵਿੱਕੀ ਲੁਧਿਆਣੇ ਵਾਲਾ ਤੇ ਸ਼ਿਵਮ ਲੁਧਿਆਣੇ ਵਾਲਾ।
ਦਸ ਚੁਤਾਲੀ ਆਏ ਹਾਲ ਕਹਿੰਦਾ ਗੌਰ।
ਜੇ ਰਾਘਵ ਟੰਡਨ ਭਰਾ ਕਹਿੰਦਾ ਜੇ ਟੀਮ ਵਾਰਡ ਨੰਬਰ ਸੱਤ ਦੇ ਰਨ ਚੇਂਜ ਕਰ ਦਿੰਦੀ ਆ, ਇਕਵੰਜਾ ਸੌ ਰੁਪਏ ਦੇ ਵੱਡੇ ਕਹਿੰਦੇ ਸਨਮਾਨ ਕੀਤੇ ਜਾਂਦੇ ਨੇ, ਵੱਡੇ ਕਹਿੰਦੇ ਸਨਮਾਨ ਕੀਤੇ ਜਾ ਰਹੇ ਆ। ਵੱਡੇ ਕਹਿੰਦੇ ਖੇਡ ਪ੍ਰਮੋਟਰ ਪੁੱਜ ਹੋਏ ਆ, ਪਰ ਛੱਕਾ ਵੱਜ ਗਿਆ ਲੱਕੀ ਭਾਜੀ।
ਓਏ ਸ਼ਾਟ ਆ ਯਾਰ,
ਲਓ ਸਾਹਮਣੇ ਛੱਕਾ ਵੱਜ ਗਿਆ, ਛੱਕਾ ਹੈ। ਖੋਖੇਰੀਆਂ ਮਾਰਨੇ ਭਰਿਆ ਛੱਕੇ। ਲਓ ਸਾਹਮਣੇ ਪੈਦੀ ਬਾਲ,
ਚਲੋ ਬੈਟਿੰਗ ਆ ਗਈ, ਹੁਣ ਸਟ੍ਰਾਈਕ ਨਹੀਂ ਮਿਲਣੀ।
ਪਰ ਮੁੰਡਾ ਸੱਚ ਦੀ ਬੋਲੀ ਬੋਲ ਗਿਆ। ਰਾਘਵ ਟੰਡਨ ਤੇ ਨਾਲ ਕਹਿੰਦੇ ਲੱਕੀ ਭਾਜੀ, ਉਹ ਵੀ ਕਹਿੰਦੇ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਕਹਿੰਦੇ ਮਾਨ ਸਨਮਾਨ ਕਹਿੰਦੇ ਕਰਨੇ ਆ ਪੰਜਾਬੀ ਬੋਲਾਂ ਤੋਂ।
ਗੋਲੂ
ਆਣ ਕਹਿੰਦੇ ਪਰ ਇੱਕ ਵਾਰ ਫੇਰ ਗੋ ਗੋ ਗੋ, ਮਾਨ ਸਨਮਾਨ ਖਿਡਾਰੀ ਨੇ ਜਿੱਤਿਆ।
ਕੀ ਕਰ ਲਿਆ?
ਕਹਿੰਦੇ ਆਹ ਕਹਿੰਦੇ ਓਵਰ ਦੇ ਵਿੱਚ ਵਿਕਟ ਪੰਜ ਸੌ ਪੰਜ ਸੌ ਪੰਜ ਸੌ ਧੁੰਨਾ।
ਅੱਜ ਤਾਂ
ਇਹ ਨੋਟਾਂ ਟੰਡਨ ਜੀ ਕਹਿੰਦੇ ਦੋ ਸੌ ਛੱਕੇ ਦਾ, ਲੱਕੀ ਭਾਜੀ ਕਹਿੰਦੇ ਸਾਡਾ ਵੱਲੋਂ ਬਾਰਾਂ ਸੌ ਦਾ ਛੱਕਾ ਤੇ ਪੰਜ ਸੌ ਦੀ ਵਿਕਟ ਇੱਕੀ ਸੌ ਰੁਪਏ ਦੀ ਹੋਏਗੀ ਮੇਰੇ ਲਓ ਸਾਹਮਣੇ ਪੈਂਦੀ ਬਾਲ।
ਆ ਜਾ ਵੀਰੂ, ਆ ਜਾ। ਮੈਚ ਨਹੀਂ ਹੈਗਾ ਬਾਈ, ਹੁਣ ਕੱਲ ਨੂੰ ਹੋਣੇ ਆ। ਅੱਠ ਟੀਮਾਂ ਕੱਲ ਹੋਣੀਆਂ।
ਆਓ ਆਓ ਧੁੰਨਾ ਧੁੰਨਾ, ਚੱਲਦੇ ਮੈਚ ਜਿੱਤ ਗਈ ਝਾਂਜ ਤੇ ਵੱਡੀਆਂ ਮੁਬਾਰਕਾਂ ਝਾਂਜ।
ਆਊਟ ਹੋ ਗਿਆ। ਯਾਰ ਥੋੜਾ ਪੈਸਾ ਲਿਆ। ਗਿਆਰਾਂ ਹਜ਼ਾਰ ਪੈਸਾ ਉਹ ਜਿੱਤ ਗਈ ਟੀਮ ਝਾਂਜ ਤੇ ਪਹੁੰਚ ਗਈ ਫਾਈਨਲ ਚ ਬਾਈ।